रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਮੋਦੀ ਸਰਕਾਰ ਵੱਲੋਂ 3.0 ਦਾ ਪਹਿਲਾ ਬਜਟ ਜਿਹੜਾ ਪੇਸ਼ ਕਰ ਦਿੱਤਾ ਗਿਆ। ਬਹੁਤ ਸਾਰੀ ਚੀਜ਼ਾਂ ਤੋਂ ਰਾਹਤ ਵੀ ਦਿੱਤੀ ਗਈ ਹੈ, ਕਈ ਜਗ੍ਹਾ ਦੇ ਵਿੱਚ ਟੈਕਸ ਘਟਾ ਵੀ ਦਿੱਤੇ ਗਏ ਆ ਕਿ ਕਈ ਚੀਜ਼ਾਂ ਨੂੰ ਇਗਨੋਰ ਵੀ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਵਿੱਚ ਕਾਫੀ ਭਾਰੀ ਜਿਹੜਾ ਹੈਗਾ ਰੋਸ ਉਹ ਪਾਇਆ ਜਾ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ ਕੈਂਸਰ ਦੀਆਂ ਦਵਾਈਆਂ ਦੇ ਵਿੱਚ ਕਾਫੀ ਰਾਹਤ ਦਿੱਤੀ ਗਈ ਹੈਗੀ ਆ, ਮੋਬਾਈਲ ਚਾਰਜਰ ਵਗੈਰਾ ਵਿੱਚ ਵੀ ਕਾਫੀ ਰਾਹਤ ਦਿੱਤੀ ਗਈ ਹੈ, ਮੋਟਰ ਵਾਹੀਕਲ ਦੇ ਵਿੱਚ ਵੀ ਕਾਫੀ ਜਿਹੜੀ ਹੈਗੀ ਸਰਕਾਰ ਵੱਲੋਂ ਰਾਹਤ ਦਿੱਤੀ ਗਈ ਹੈਗੀ ਆ। ਚੀਜ਼ਾਂ ਸਸਤੀਆਂ ਵੀ ਹੋ ਜਾਣਗੀਆਂ, ਲੇਕਿਨ ਕਿਤੇ ਨਾ ਕਿਤੇ ਕੁਝ ਲੋਕ ਨਿਰਾਸ਼ ਵੀ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਕੁਝ ਜਿਵੇਂ ਦੱਸਿਆ ਜਾ ਰਿਹਾ ਹੈਗਾ ਬਜਟ ਨੂੰ ਵਿੱਚ ਕਿਸ ਕਿਸ ਨੂੰ ਜਿਹੜਾ ਨਿਰਾਸ਼ ਕੀਤਾ ਗਿਆ ਹੈ। ਕਿਸਾਨਾਂ ਦੇ ਕਰਜ਼ ਮੁਆਫੀ ਦੇ ਵਿੱਚ ਬਜਟ ਵਿੱਚ ਕੁਝ ਨਹੀਂ ਦੱਸਿਆ ਜਾ ਰਿਹਾ ਹੈਗਾ, ਇਹ ਲੋਕਾਂ ਦਾ ਕਹਿਣਾ ਹੈਗਾ। ਪੰਜਾਬ ਲਈ ਸਪੈਸ਼ਲ ਪੈਕੇਜ ਦੀ ਮੰਗ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ। ਬਿਹਾਰ ਅਤੇ ਆਂਧਰਾ ਪ੍ਰਦੇਸ਼ 'ਚ ਰਿਹਾ ਸਰਕਾਰ ਦਾ ਵੱਡਾ ਫੋਕਸ ਤੇ ਨੌਕਰੀ ਪੇਸ਼ਾ ਲੋਕਾਂ ਵੱਲ ਵੀ ਲੱਗੀ ਉਹਨਾਂ ਨੂੰ ਨਿਰਾਸ਼ਾ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That
Pandit Kalidas is a master of astrology who is helping people get a better life. His services are get your ex-love back, black magic removal and evil spirit removal, psychic reading, spiritual healing, Vashikaran specialist, family problem solutions, negative energy removal, job and business problems, health problems and astrology and horoscope readings are his areas of expertise where he is able to suggest accurate remedies to solve the issues. You can get in touch with him at 1-510-850-6385.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਸ਼ਰਾਬ ਪੀਣ ਦਾ ਆਦੀ ਇਹ ਸ਼ਖਸ ਆਪਦੀ ਘਰਵਾਲੀ ਨਾਲ ਕਰ ਗਿਆ ਵੱਡਾ ਕਾਂਡ, ਹੁਣ ਹੋ ਗਿਆ ਉੱਥੋਂ ਰਫੂ ਚੱਕਰ, ਪਿੰਡ 'ਚ ਮਚ ਗਈ ਹਾਹਾਕਾਰ। ਜੀ ਹਾਂ, ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸ਼ਖਸ 45-47 ਸਾਲ ਦਾ ਹੈਗਾ ਸੀ, ਸਵੇਰੇ ਤੜਕੇ ਹੀ ਸ਼ਰਾਬ ਪੀ ਕੇ ਆਪਦੀ ਘਰਵਾਲੀ ਦੇ ਸਿਰ ਉੱਤੇ ਗੰਡਾਸੇ ਦੇ ਨਾਲ ਵਾਰ ਕਰਤਾ, ਜਿਹਦੀ ਉਹਦੀ ਮੌਕੇ ਤੇ ਹੀ ਉਹਦੀ ਮੌਤ ਹੋ ਚੁੱਕੀ ਆ। ਮੌਤ ਉਹਦੀ ਹੋਣ ਤੋਂ ਬਾਅਦ ਇਹ ਉੱਥੋਂ ਰਫੂ ਚੱਕਰ ਹੋ ਗਿਆ ਕਿ ਪਿੰਡ ਦੇ ਵਿੱਚ ਸ਼ੋਕ ਦੀ ਜਿਹੜੀ ਹੈਗੀ ਲਹਿਰ ਉਹ ਛਾ ਚੁੱਕੀ ਹੈਗੀ ਆ। ਪਰਿਵਾਰਕ ਮੈਂਬਰਾਂ ਦੇ ਵਿੱਚ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਹੈਗਾ ਹੈ ਕਿ ਨਾਲ ਦੇ ਨਾਲ ਪੁਲਿਸ ਮੌਕੇ ਤੇ ਪਹੁੰਚ ਕੇ ਇਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਸਵਾਲ ਤੁਸੀਂ ਦੇਖੋ, ਮੁੱਦਾ ਤੁਸੀਂ ਦੇਖੋ, ਸਵੇਰੇ ਤੜਕੇ ਹੀ ਸ਼ਰਾਬ ਪੀ ਲੈਣੀ, ਉਹ ਵੀ ਆਪ ਦੀ ਘਰ ਦੀ 45 ਸਾਲ ਦੀ ਉਮਰ ਦੀ, ਉਹਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਉਹਦੇ ਸਿਰ ਉੱਤੇ ਵਾਰ ਕਰਤਾ, ਜਿਹੜਾ ਕਿ ਉਹ ਕਿਤੇ ਥਾਂ ਟਿਕਾਣੇ ਲੱਗ ਗਿਆ, ਜਿਹਦੇ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋਣ ਦਾ ਜਿਹੜਾ ਸਮਾਚਾਰ ਪ੍ਰਾਪਤ ਹੋਇਆ ਹੈ। ਤੁਸੀਂ ਵੀ ਕਿਸ ਤਰ੍ਹਾਂ ਇਸ ਵੀਡੀਓ ਨੂੰ ਦੇਖਦੇ ਹੋ, ਜਰੂਰ ਆਪਣੇ ਕਮੈਂਟ ਕਰਿਓ, ਲਾਈਕ ਕਰਿਓ, ਚੈਨਲ ਸਾਡੇ ਨੂੰ ਫੋਲੋ ਜਰੂਰ ਕਰਿਓ।
ਮੇਰੀ ਭਰਜਾਈ ਸੀ।
ਕੀ ਕਾਰਨ ਹੋਇਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਚਾਵਾਂ ਨਾਲ ਭੇਜੀ ਸੀ ਕੁੜੀ ਕੈਨੇਡਾ, ਕਰਜ਼ਾ ਚੁੱਕ ਕੇ ਸਟੱਡੀ ਵੀਜ਼ੇ ਤੇ ਕੁੜੀ ਨੂੰ ਕੈਨੇਡਾ ਭੇਜਣਾ ਇਸ ਪਰਿਵਾਰ ਨੂੰ ਪੈ ਗਿਆ ਮਹਿੰਗਾ, ਕਿਉਂਕਿ ਕੁੜੀ ਪਹੁੰਚ ਗਈ ਜਦੋਂ ਕੈਨੇਡਾ ਤੇ ਉੱਥੇ ਉਹਨਾਂ ਵਾਪਰ ਗਿਆ ਇੱਕ ਭਾਣਾ, ਜਿਹਨੂੰ ਦੇਖ ਕੇ ਸੁਣ ਕੇ ਤੇ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਛਾ ਚੁੱਕੀ ਹੈਗੀ ਆ। ਧਾਹਾਂ ਮਾਰ ਕੇ ਪਰਿਵਾਰ ਰੋਂਦਾ ਪਿਆ ਕਿਉਂਕਿ ਦੇਸ਼ ਦੀ ਧਰਤੀ ਦੇ ਵਿੱਚ ਐਕਸੀਡੈਂਟ ਹੋ ਚੁੱਕਾ ਹੈਗਾ ਆ। ਐਕਸੀਡੈਂਟ ਵੀ ਇੰਨਾ ਭੀਸ਼ਮ ਹੋ ਚੁੱਕਾ ਹੈਗਾ ਕਿ ਜਿੱਥੇ ਬਹੁਤ ਜ਼ਿਆਦਾ ਹੈਗਾ ਆ ਉਹ ਸੱਟਾਂ ਕੁੜੀ ਨੂੰ ਲੱਗ ਚੁੱਕੀਆਂ ਹੈਗੀਆਂ। ਤੇ ਪਰਿਵਾਰ ਦਾ ਦਰਦ ਜਿਹੜਾ ਹੈਗਾ ਆ ਉਹ ਵੀਡੀਓ ਵਿੱਚ ਛਲਕਦਾ ਹੋਇਆ ਤੁਹਾਨੂੰ ਨਜ਼ਰ ਹੀ ਆਵੇਗਾ ਕਿ ਪਿੰਡ ਦੇ ਲੋਕ ਵੀ ਜਿਹੜੇ ਉੱਥੇ ਪਹੁੰਚ ਚੁੱਕੇ ਹੈਗੇ ਨੇ ਕਿ ਨਾਲ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਜਿਹੜਾ ਹਮਦਰਦੀ ਕਰਦੇ ਪਏ ਨੇ। ਉੱਥੇ ਹੀ ਉਹਨਾਂ ਦਾ ਪਰਿਵਾਰਕ ਮੈਂਬਰ ਕੈਨੇਡਾ ਦੇ ਵਿੱਚ ਹੈਗਾ ਸੀ, ਜਿਹਨੂੰ ਕੁੜੀ ਨੂੰ ਮਿਲਣ ਤਾਂ ਫਿਲਹਾਲ ਨਹੀਂ ਦਿੱਤਾ ਗਿਆ, ਲੇਕਿਨ ਜਿਹੜਾ ਦੱਸਿਆ ਜਾ ਰਿਹਾ ਹੈਗਾ ਕਿ ਕੁੜੀ ਨੂੰ ਕਾਫੀ ਜਿਹੜੀਆਂ ਸੱਟਾਂ ਲੱਗ ਚੁੱਕੀਆਂ ਹੈਗੀਆਂ। ਕਿ ਹੁਣ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਮੁਸ਼ਕਲ ਤਾਂ ਹੋ ਹੀ ਜਾਂਦੀ ਹੈਗੀ ਆ। ਹੁਣ ਪਰਿਵਾਰ ਪੂਰਾ ਧਾਹਾਂ ਮਾਰ ਕੇ ਰੋ ਰਿਹਾ ਆ, ਮੰਗ ਕਰਦਾ ਪਿਆ ਸਰਕਾਰਾਂ ਅੱਗੋਂ, ਕੀ ਕਹਿ ਰਿਹਾ ਹੈ, ਆਓ ਜਾਣਦੇ ਹਾਂ।
ਬਹੁਤ ਸਾਨੂੰ ਦੁੱਖ ਪੁੱਜਾ ਇਹ ਗੱਲ ਦਾ, ਜਦੋਂ ਮੇਰੀ ਬੇਟੀ ਜੋ ਕਿਰਨਜੀਤ ਕੌਰ ਹੈ, ਅੱਜ ਤੋਂ 2-2.5 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਹੋਈ ਹੈ। ਜਦੋਂ ਮੇਰੀ ਬੇਟੀ ਨੂੰ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਪਹਿਲਾਂ ਤਾਂ ਚੋਰ ਸ਼ਰੇਆਮ ਚੀਜ਼ਾਂ ਚੁੱਕ ਕੇ ਲੁੱਟ ਕੇ ਲੈ ਜਾਂਦੇ ਸੀ, ਲੇਕਿਨ ਹੁਣ ਤਾਂ ਸ਼ਰੇਆਮ ਵੇਚਣਾ ਵੀ ਸ਼ੁਰੂ ਕਰਤਾ ਇਹਨਾਂ ਨੇ ਚੌਂਕ ਚੁਰਾਹਿਆਂ ਦੇ ਵਿੱਚ ਖੜ ਕੇ। ਜੀ ਹਾਂ, ਇੱਕ ਗੱਡੀ ਸਵਿਫਟ ਜਿਹਦਾ ਅੱਗੇ ਪਿੱਛੇ ਨੰਬਰ ਕੋਈ ਨਹੀਂ ਸੀ, ਕੁਛ LCD ਨਾਲ ਹੈਗੀ ਸੀ, ਕੋਈ ਗੈਸ ਸਿਲੰਡਰ ਘਰ ਦੇ ਜਿਹੜੇ ਪਏ ਸੀ ਉਹ ਨਾਲ ਹੈਗੇ ਸੀ, ਨਾਲ ਇੱਕ ਬਾਈਕ ਵਗੈਰਾ ਹੈਗੀ ਸੀ, ਉਹਨੂੰ ਲਾਗੇ ਖਿਲਾਰ ਕੇ ਕਿਸੇ ਦਾ ਇੰਤਜ਼ਾਰ ਕਰਦੇ ਪਏ ਸੀ ਰੋਡ ਦੇ ਵਿੱਚ ਹੀ ਕਿ ਕੁਝ ਲੋਕਾਂ ਵੱਲ ਜਦੋਂ ਇਹਨੂੰ ਦੇਖਿਆ ਗਿਆ ਕਿ ਉਹਨਾਂ ਨੇ ਪੁਲਿਸ ਨੂੰ ਇਸ ਬਾਰੇ ਇਤਲਾਹ ਦੇ ਦਿੱਤੀ ਕਿ ਨਾਲ ਦੇ ਨਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਫੜ ਕੇ ਜਦੋਂ ਜਾਂਚ ਕੀਤੀ ਤਾਂ ਸਾਰਾ ਸਮਾਨ ਹੀ ਨਿਕਲਿਆ ਚੋਰੀ ਦਾ। ਇਹ ਗਾਹਕਾਂ ਨੂੰ ਉਡੀਕਦੇ ਪਏ ਸੀ, ਆਪਣਾ ਸਾਰਾ ਚੋਰੀ ਦਾ ਸਮਾਨ ਵੇਚਣ ਦੀ ਫਿਰਾਕ ਦੇ ਵਿੱਚ ਸੀ, ਲੇਕਿਨ ਹੁਣ ਪੁਲਿਸ ਦੇ ਅੜਿੱਕੇ ਆ ਚੁੱਕੇ ਗਏ ਆ। ਪੁਲਿਸ ਵੱਲੋਂ ਇਹਨਾਂ ਨੂੰ ਫੜ ਕੇ ਪੁਲਿਸ ਰਿਮਾਂਡ ਹਾਸਲ ਵੀ ਕਰ ਲਿੱਤਾ ਗਿਆ ਹੈਗਾ ਆ ਔਰ ਜਲਦ ਹੀ ਹੋਰ ਜਿਹੜੇ ਖੁਲਾਸੇ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਲੇਕਿਨ ਹੌਸਲੇ ਤੁਸੀਂ ਦੇਖ ਲਓ, ਸ਼ਰੇਆਮ ਲੁੱਟਾਂ ਖੋਹਾਂ ਵੀ ਕਰਨੀਆਂ ਤੇ ਸ਼ਰੇਆਮ ਸ਼ਹਿਰਾਂ ਦੇ ਵਿੱਚ ਇਹਨੂੰ ਵੇਚਣ ਦੀ ਜੁਰਅਤ ਵੀ ਕਰਨ ਲੱਗ ਪਏ ਨੇ ਇਹ ਨਸ਼ੇੜੀ।
ਹੈਗਾ ਪੁਲਿਸ ਦੇ ਵੱਡੇ ਅਧਿਕਾਰੀ ਇਸ ਗੱਲ ਦੀ ਪੁਸ਼ਟੀ ਕਰਦੇ ਪਏ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਨਾਲ ਦੇ ਨਾਲ ਇਹਦੀ ਜਿਹੜੀ ਸਾਥਣ ਹੈਗੀ ਆ, ਉਹਦੇ ਉੱਤੇ ਵੀ ਕਾਫੀ ਜਿਹੜੇ ਪਰਚੇ ਹੈਗੇ ਆ ਉਹ ਪਹਿਲਾਂ ਵੀ ਦਰਜ ਹੈਗੇ ਆ।
ਆਹ ਤਾਂ ਹੱਦ ਹੀ ਹੋ ਗਈ, ਸ਼ਰੇਆਮ ਇੱਕ ਤੁਰੀ ਜਾਂਦੀ ਜਨਾਨੀ ਨੂੰ ਕਾਰ ਵਾਲੇ ਨੇ ਮਾਰੀ ਟੱਕਰ, ਸੜਕ ਤੇ ਦਿੱਤਾ ਸੁੱਟ ਤੇ ਫਿਰ ਹੌਲੀ ਜੀ ਕਾਰ ਭਜਾ ਕੇ ਉੱਥੋਂ ਰਫੂ ਚੱਕਰ ਹੋ ਗਿਆ।
ਹੁਣ ਪੁਲਿਸ ਦੇਖਦੇ ਆ ਕੀ ਕਾਰਵਾਈ ਕਰੇਗੀ ਇਹਦੇ ਉੱਤੇ, ਕਿਉਂਕਿ ਜਿਹੜਾ NDPS ਦੇ ਤਹਿਤ ਮਾਮਲਾ ਦਰਜ ਕੀਤਾ ਹੀ ਜਾਏਗਾ ਔਰ ਨਾਲ ਦੇ ਨਾਲ ਕੀ ਇਸ ਨੂੰ ਨੌਕਰੀ ਵੱਲੋਂ ਕਿ ਜਾਂ ਫਿਰ ਕੋਈ ਹੋਰ ਸਖਤ ਐਕਸ਼ਨ ਪੰਜਾਬ ਸਰਕਾਰ ਕਿ ਜਾਂ ਫਿਰ ਪੁਲਿਸ ਦੇ ਵੱਡੇ ਅਧਿਕਾਰੀ ਲੈ ਸਕਦੇ ਆ, ਕਿਉਂਕਿ ਇਸ ਇੱਕ ਨੌਜਵਾਨ ਦੀ ਵਜ੍ਹਾ ਕਰਕੇ ਜਿੱਥੇ ਸਾਰੇ ਹੀ ਪੁਲਿਸ ਅਫਸਰਾਂ ਉੱਤੇ, ਮੁਲਾਜ਼ਮਾਂ ਉੱਤੇ ਸਵਾਲੀਆ ਨਿਸ਼ਾਨ ਜਿਹੜੇ ਹੈਗੇ ਉਹ ਖੜੇ ਹੋ ਚੁੱਕੇ ਹੈਗੇ ਆ।
ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾਉਂਦੇ ਪਏ ਆ, ਜਿਹਦੇ ਵਿੱਚ ਇੱਕ ਕਾਰ ਵਾਲੇ ਨੇ ਰਾਹ ਦੇ ਵਿੱਚ ਤੁਰੀ ਜਾਂਦੀ ਮਹਿਲਾ ਦੇ ਨਾਲ ਗੱਡੀ ਠੋਕ ਕੇ ਤੇ ਉੱਥੋਂ ਭੱਜ ਗਿਆ। ਉਸ ਤੋਂ ਬਾਅਦ ਲੋਕਾਂ ਵੱਲੋਂ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਫਿਲਹਾਲ ਉਹ ਉਹਨਾਂ ਦੀ ਪਕੜ ਦੇ ਵਿੱਚ ਨਹੀਂ ਆਇਆ, ਜਿਸ ਤੋਂ ਬਾਅਦ ਪੁਲਿਸ ਉਸੇ ਵੇਲੇ ਹਰਕਤ ਆਈ ਤੇ ਉਹਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਹੁਣ ਕਦੋਂ ਤੱਕ ਇਹ ਨੌਜਵਾਨ ਭੱਜੇਗਾ, ਇਹ ਤਾਂ ਸਮਾਂ ਜਾਣਦਾ ਗਾ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ ਇੱਥੋਂ ਤੱਕ ਫਿਰ ਚੁੱਕੇ ਹੈਗੇ ਆ ਕਿ ਨਸ਼ੇ ਦੀ ਲੋੜ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਕਰਕੇ ਉੱਥੇ ਭੱਜ ਜਾਂਦੇ ਨੇ, ਲੇਕਿਨ ਕਾਨੂੰਨ ਦੇ ਹੱਥ ਜਿਹੜੇ ਕਿ ਬਹੁਤ ਲੰਬੇ ਹੈਗੇ ਨੇ।
ਹਰ ਕੋਈ ਬੰਦਾ ਇਸ ਗੱਲ ਦੇ ਉੱਤੇ ਆ ਕੇ ਤੇ ਕਾਫੀ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਰਿਹਾ ਹੈ ਤੇ ਸਵਾਲ ਚੁੱਕ ਰਿਹਾ ਪੁਲਿਸ ਦੇ ਖਿਲਾਫ। ਇਸ ਕਰਕੇ ਹੁਣ ਪੁਲਿਸ ਦੇਖੋ ਕੀ ਕਰਦੀ ਹੈ ਇਸ ਨੌਜਵਾਨ ਉੱਤੇ ਵੱਡੀ ਕਾਰਵਾਈ, ਕਿਉਂਕਿ ਸਾਰੇ ਅਫਸਰ ਤਾਂ ਮਾੜੇ ਨਹੀਂ, ਇੱਕ ਦੋ ਸ਼ਖਸ ਜਿਹੜੇ ਹੁੰਦੇ ਉਹ ਹਰ ਫੀਲਡ ਵਿੱਚ ਹੁੰਦੇ ਆ, ਹਰ ਮਹਿਕਮੇ ਵਿੱਚ ਹੁੰਦੇ ਆ, ਜਿਨ੍ਹਾਂ ਕਰਕੇ ਦੂਜਿਆਂ ਨੂੰ ਵੀ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਗਾ ਆ।
ਸੀਸੀਟੀਵੀ ਨਿਕਲਣ ਤੋਂ ਬਾਅਦ ਉਹਦਾ ਨੰਬਰ ਪਲੇਟ, ਹਰ ਇੱਕ ਚੀਜ਼ ਦੀ ਜਾਣਕਾਰੀ ਪੁਲਿਸ ਕੋਲ ਪਹਿਲਾਂ ਹੀ ਪਹੁੰਚ ਚੁੱਕੀ ਹੈਗੀ ਆ। ਹੁਣ ਉਹਨੂੰ ਫੜ ਕੇ ਸਲਾਖਾਂ ਦੇ ਪਿੱਛੇ ਤਾਂ ਸੁੱਟਿਆ ਜਾਏਗਾ, ਲੇਕਿਨ ਮੁੱਦਾ ਇਹ ਹੈਗਾ ਕਿ ਉਹ ਭੱਜਾ ਹੀ ਕਿਉਂ ਇਸ ਤਰ੍ਹਾਂ ਦਾ ਦਰਦਨਾਕ ਹਾਦਸਾ ਕਰਕੇ?
ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਆ, ਉਹ ਨਾਲ ਸੁਣਾਉਂਦੇ ਆ। ਆਓ ਉਸ ਪੁਲਿਸ ਵੱਡੇ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਜੇ ਬਾਈ ਚਾਂਸ ਹੋ ਹੀ ਗਿਆ ਸੀ ਤਾਂ ਉੱਥੇ ਖੜ ਜਾਂਦਾ, ਉਹਦਾ ਇਲਾਜ ਵਗੈਰਾ ਕਰਵਾ ਲੈਂਦਾ, ਉਹਨੂੰ ਹਸਪਤਾਲ ਐਡਮਿਟ ਕਰਵਾ ਲੈਂਦਾ, ਲੇਕਿਨ ਵਿਚਾਰੀ ਨੂੰ
ਹੈਗੇ ਨੇ ਉਹ ਸਾਨੂੰ ਇਹਨਾਂ ਦੀ ਨਾ ਜਦੋਂ ਤੱਕ ਸੋਸ਼ਲ ਮੀਡੀਆ ਦਾ ਡਾਟਾ ਨਹੀਂ ਨਾ ਆਉਂਦਾ,
ਓਕੇ।
ਨਾ ਪਾਉਂਦਾ।
WhatsApp data ਤੇ ਸੋਸ਼ਲ ਮੀਡੀਆ ਦਾ ਡਾਟਾ,
ਲੇਕਿਨ ਉਹਦੇ ਡਰ ਦੇ ਕਰਕੇ
ਠੀਕ ਹੈ।
ਜਦੋਂ ਉਹ ਆ ਗਿਆ, ਉਹ ਤੁਹਾਨੂੰ ਸਾਰਾ ਅਸੀਂ ਐਕਸਪੋਜ਼ ਕਰਕੇ ਸਾਰੀ ਡਿਟੇਲ ਚ
ਉੱਥੋਂ ਗੱਡੀ ਭਜਾਈ। ਹੁਣ ਮਾਮਲਾ ਹੋ ਜਾਵੇਗਾ ਦਰਜ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ
ਸਰ, ਕੁੜੀ ਦੀ
ਇਨਫੋਰਮੇਸ਼ਨ ਦਿਆਂਗੇ।
ਅਧਿਕਾਰੀ, ਆਓ।
ਬੈਕ रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
Pandit Kalidas is a master of astrology who is helping people get a better life. His services are Get Your Ex Love Back, Black Magic Removal and Evil Spirit Removal, Psychic Reading, Spiritual Healing, Vashikaran Specialist, Family Problem Solutions, Negative Energy Removal, Job and Business Problems, Health Problems and astrology and horoscope readings are his areas of expertise where he is able to suggest accurate remedies to solve the issues. You can get in touch with him at 1-510-850-6385.